ਸਾਰੇ ਜਤ ਨਵੀ دیਵਾਨ ਗਿਰਿਤਰਦਾ ਓਮ ਓਮ ਹਾਂਜੀ ਸਰ ਤੇਲੇ ਕਰਦੇ ਕੁਟੀ ਦੇ ਅਗਲੇ ਪ੍ਰੋਗਰਾਮ ਕਰਦੇ ਹਨ ਬੜੀ ਮੈਟਲ ਉਹ ਨਹੀਂ ਆਉਣੀ ਰੈਡੀ ਸ਼ੋਅ ਹਰ ਕਰਨੀ ਹੈ ਅੱਜ ਮੁਹਾਲੀ ਦੇ ਵਿੱਚ ਪ੍ਰਬੰਧ ਕੀਤੇ ਗਏ ਸੀਗੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿਸ਼ਰਧਾਲੂ ਮੌਜੂਦ ਸੀਗੇ ਕੀ ਕੀ ਪ੍ਰਬੰਧ ਸੀਗੇ ਔਰ ਕਿਹੋ ਜਿਹੀ ਚੀਜ਼ ਜਿਹੜੀਆਂ ਚੀਜ਼ਾਂ ਨੇ ਤੁਹਾਡੇ ਵੱਲੋਂ ਕੀਤੀਆਂ ਗਈਆਂ ਸੀਗੀਆਂ ਆ ਦੇਖੋ ਪੂਰੇ ਸ਼ਹਿਰ ਦੇ ਵਿੱਚ ਵਕਫ ਵਕ ਥਾਵਾਂ ਤੇ ਜਿਹੜੀ ਹੈਗੀ ਅੱਜ ਤਿਉਹਾਰ ਮਨਾਇਆ ਜਾ ਰਿਹਾ ਹੈ ਸੋ ਕਾਫੀ ਇੱਥੇ ਕਾਫੀ ਰਸ਼ਵੀ ਹੈਗੀ ਮੰਦਰਾਂ ਦੇ ਵਿੱਚ ਵੀ ਮਾਰਕੀਟਸ ਦੇ ਵਿੱਚ ਵੀ ਤੋਂ ਉਹਨੂੰ ਲੈ ਕੇ ਅਸੀਂ ਬਦਸਤੂਰ ਚੈਕਿੰਗ ਕਰ ਰਹੇ ਹਾਂ ਵਕ ਵਕ ठाਵਾਂ ਤੇ ਇੱਥੇ ਸਾਡੇ ਐਸਪੀ ਸੀਟੀ ਡੀਐਸਪੀ ਸੀਟੀ 2 ਐਸਐਚਓ ਫੇਸ 11 ਇਹ ਚੈਕਿੰਗ ਕਰੇ ਕਾਫੀ ਸ਼ਰਧਾਲੂ ਇੱਥੇ ਆਏ ਹੋਏ ਨੇ ਸੋ ਮੇਰੇ ਲੋਕਾਂ ਨੂੰ ਇਹ ਹੀ ਅਪੀਲ ਹੈ ਕਿ ਆਜ ਦੇ ਦਿਨ ਹੁੱਲੜਬਾਜੀ ਨਾ ਕਰਨ ਕੋਈ ਕੋਈ ਵਿਅਕਤੀ ਜੇਕਰ ਨਸ਼ਾ ਪੱਤਾ ਕਰਕੇ ਕਿਸੇ ਤਰੀਕੇ ਦੀ ਕੋਈ ਇਲੀਗਲ ਐਕਟੀਵਿਟੀ ਦੇ ਵਿੱਚ ਹੈਗਾ ਇਮੀਡੀਏਟਲੀ ਪੀਸੀਆਰ ਨੂੰ 112 ਤੇ ਸੰਪਰਕ ਕਰਨ ਤਾਂ ਕਿ ਅਸੀਂ ਸਖਤ ਤੋਂ ਸਖਤ ਕਾਰਵਾਈ ਕਰ ਸਕੀਏ ਤੇ ਤੁਹਾਡੇ ਰਹੀ ਮੈਂ ਲੋਕਾਂ ਨੂੰ ਇਹ ਹੀ ਮੈਸੇਜ ਕਿ ਜਿਹੜਾ ਵੀ ਬੰਦਾ ਕਿਸੇ ਵੀ ਤਰੀਕੇ ਦੀ ਹੁਲੀਗਨਿਜ਼ਮ ਹੁਲੜਬਾਜੀ ਕਰਦਾ ਹੈ ਮੌਲੀ ਪੁਲਿਸ ਸਖਤ ਐਕਸ਼ਨ ਲਏਂਦੋਂ ਕੋਈ ਗੁਰੇਜ਼ ਨਹੀਂ ਕਰੇਗੀ ਪਿੱਛੇ ਜਦੋਂ ਆਪਣੇ ਕੱਲ ਪਰਸਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਫਾਇਰਿੰਗ ਕਰੜ ਦੇ ਵਿੱਚ ਕੀਤੀ ਗਈ ਸੀ ਉਦੇ ਵਿੱਚ ਡੀਐਸਪੀ ਖਰੜਵਾਲੋਂ ਐਗਜ਼ੈਂਪਲਰੀ ਐਕਸ਼ਨ ਲੈਂਦੇ ਹੋਏ 40 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇੱਕ ਤਰੀਕੇ ਦੀ ਵਾਰਨਿੰਗ ਹੈਗੀ ਲੋਕਾਂ ਨੂੰ ਕਿ ਅੱਗੇ ਵੀ ਇਸੇ ਤਰੀਕੇ ਦਾ ਐਕਸ਼ਨ ਜਾਰੀ ਰਹੇਗਾ। ਸਰ ਅੱਜ ਕਿੰਨੀ ਪੁਲਿਸ ਫੋਰਸ ਡਿਪਲॉय ਕੀਤੀ ਗਈ ਕਿਉਂਕਿ ਅਸੀਂ ਦੇਖ ਰਹੇ ਹਾਂ ਬਹੁਤ ਸਾਰੇ ਨਾਕੇ ਜਿਹੜੇ ਨੇ ਲਗਾਏ ਗਏ ਨੇ ਕਿੰਨੀ ਪੁਲਿਸ ਫੋਰਸ ਡਿਪਲॉय ਲਗਭਗ 1200 ਮੁਲਾਜ਼ਮ ਜਿਹੜਾ ਸਾਡਾ ਹੈਗਾ ਆਫਿਸ ਦਾ ਸਟਾਫ ਵੀ ਫੀਲਡ ਦਾ ਸਟਾਫ ਪੀਸੀਆਰ ਮਿਲਾ ਕੇ 1200 ਵੀ ਸਾਨੂੰ ਫੋਰਸ ਕੁਝ ਮਿਲੀ ਹੋਈ ਹੈ ਲਗਭਗ 150 ਦੇ ਕਰੀਬ ਸੋ 1200 ਮੁਲਾਜ਼ਮ ਅਸਲ ਆਏਗਾ। ਦੇਖੋ ਇਹ ਸਾਡਾ ਨਾ ਕਈ ਦਿਨਾਂ ਤੋਂ ਅਸੀਂ ਮੁਹਿੰਮ ਚਲਾਈ ਹੋਈ ਹੈ ਸ਼ਾਮ ਨੂੰ 7 ਤੋਂ ਲੈ ਕੇ 11 ਵਜੇ ਤੱਕ ਜਿਹੜੇ ਸਾਡੇ ਐਸ ਐਚ ਓ ਥਾਣੇ ਦੀ ਡੀਲਿੰਗ ਵਗੈਰੇ ਕਰਕੇ ਸਾਡੇ ਐਸ ਐਚ ਓ ਸੁਪਰਵਾਈਜ਼ਰੀ ਆਫੀਸਰ ਅਸੀਂ ਆਪ ਵੀ ਬਾਹਰ ਹੁੰਦੇ ਹਾਂ ਫੀਲਡ ਦੇ ਵਿੱਚ ਤਾਂ ਕਿ ਸਨੇਚਰਾਂ ਤੇ ਕੋਈ ਚੋਰ ਲੁਟੇਰਾ ਤੇ ਇਹਨਾਂ ਤੇ ਜਿਹੜੀ ਹੈਗੀ ਹੈ ਰੋਕ ਲਗਾਈ ਜਾ ਸਕੇ ਉਹਦਾ ਅਸਰ ਵੀ ਦੇਖਣ ਚਾਹਿਆ ਕਿਉਂਕਿ ਇਸ ਸਮੇਂ ਜਿਹੜੀ ਵਾਰਦਾਤਾਂ ਦੇ ਵਿੱਚ ਕਮੀ ਆਈ ਹੈ ਕੁਝ ਸਨੇਚਿੰਗ ਦੀ ਵਾਰਦਾਤਾਂ ਸਾਨੂੰ ਰਾਤ ਨੂੰ 11 ਤੋਂ 11:30 ਦੇ ਵਿੱਚ ਰਿਪੋਰਟ ਹੋਈਆਂ ਸੀਗੀਆਂ ਸੋ ਉਹਦੇ ਲਈ ਅਸੀਂ ਸਪੈਸ਼ਲ ਨਾਕਾਬੰਦੀ ਸ਼ੁਰੂ ਕੀਤੀ ਹੈ ਜਿਹੜੀ ਕਿ ਰਾਤ